ਇੱਕ ਪਰਚਾ ਪੱਤਰਕਾਰ ਹੁਕਮ ਚੰਦ ਤੇ ਕੱਟਿਆ ਗਿਆ ਹੈ। ਇਹ ਪਰਚਾ ਜਿਹੜਾ ਇੱਕ ਬੀਬੀ ਦੇ ਦੁਆਰਾ ਇੱਕ ਦਰਖਾਸਤ ਦਿੱਤੀ ਗਈ ਸੀ, ਉਹਦੇ ਬਿਆਨਾਂ ਦੇ ਆਧਾਰ ਤੇ ਕੱਟਿਆ ਗਿਆ। ਮੇਰੇ ਦੋ ਬੱਚੇ ਗੁਜ਼ਰ ਗਏ, ਉਹਨਾਂ ਨੇ ਵਾਅਦਾ ਕਰਿਆ, ਮੁਰਦਾਬਾਦ।
ਕਿਸੇ ਜੇ ਗਰੀਬ ਲਈ ਨਾਲ ਬੇਇਨਸਾਫੀ ਹੋਈ ਹੈ ਤਾਂ ਉਹਦਾ ਵੀ ਧਿਆਨ ਰੱਖਿਆ ਜਾਵੇ, ਜਿਹੜਾ ਹੈਗਾ ਕੋਈ ਏਜੰਡਾ ਨਾ ਚਲਾਇਆ ਜਾਵੇ। ਤਾਂ ਇਹ ਚੀਜ਼ ਨੂੰ ਬਿਨਾਂ ਵਜ੍ਹਾ ਤੂਲ ਦਿੱਤੀ ਜਾ ਰਹੀ ਹੈ ਕਿ ਇੱਕ ਪੱਤਰਕਾਰ ਦੇ ਤੌਰ ਤੇ ਪਰਚਾ ਹੋਇਆ। ਪੱਤਰਕਾਰਤਾ ਦਾ ਜਾਂ ਉਹਦੇ ਪੱਤਰਕਾਰ ਪ੍ਰੋਫੈਸ਼ਨ ਨਾਲ ਜਿਹੜਾ ਹੈਗਾ ਇਸ ਪਰਚੇ ਦਾ ਕੋਈ ਲੈਣਾ ਦੇਣਾ ਨਹੀਂ। ਮੈਂ ਗੱਲ ਕਲੀਅਰ ਕਰ ਦਿੰਦਾ, ਇਹ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਉਹਦੇ ਤੇ FIR lodge ਹੋਈ ਹੈ।
MLA ਦੀ ਸ਼ਹਿ ਦੇ ਉੱਤੇ ਪਰਚਾ ਕੱਟਿਆ ਗਿਆ। ਇਹ ਥੋੜਾ ਜਿਹਾ ਮਤਲਬ ਕਲੀਅਰ ਕਰੋ, ਕਿਉਂਕਿ ਸਵਾਲਾਂ ਦੇ ਘੇਰੇ ਦੇ ਵਿੱਚ ਫਿਰ ਖਾਕੀ ਵੀ ਆ ਜਾਂਦੀ ਹੈ।
ਤਾਂ ਸਾਡਾ ਤਾਂ ਹੁਣ ਜੇ ਉਸ ਹਿਸਾਬ ਨਾਲ ਜੇ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਰਿਸਪੌਂਸ ਦੇਣ ਲੱਗ ਪਈਏ ਤਾਂ ਅਸੀਂ ਕਿੰਨਾ ਕੁ ਦੇਵਾਂਗੇ, ਹੈ ਨਾ? ਸਾਡੇ ਵਾਸਤੇ ਤਾਂ ਉਹ ਲੇਡੀ ਵੀ ਕਹੀ ਜਾਂਦੀ ਹੈ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਤੇ ਇਹ ਕਹਿ ਰਹੇ ਗਲਤ ਕਾਰਵਾਈ ਕਰਤੀ, ਤੇ ਪੁਲਿਸ ਕਿੱਧਰਲੇ ਪਾਸੇ ਜਾਵੇ?
ਅੱਛਾ, ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਪਰਚਾ ਪੱਤਰਕਾਰ ਹੁਕਮ ਚੰਦ ਤੇ ਕੱਟਿਆ ਗਿਆ ਹੈ। ਇਹ ਪਰਚਾ ਜਿਹੜਾ ਇੱਕ ਬੀਬੀ ਦੇ ਦੁਆਰਾ ਇੱਕ ਦਰਖਾਸਤ ਦਿੱਤੀ ਗਈ ਸੀ, ਉਹਦੇ ਬਿਆਨਾਂ ਦੇ ਆਧਾਰ ਤੇ ਕੱਟਿਆ ਗਿਆ। ਕੀ ਕੁਝ ਹੈ ਉਸ ਪਰਚੇ ਦੇ ਵਿੱਚ, ਕਿਹੜੀ ਕਿਹੜੀ ਧਾਰਾ ਲੱਗੀ ਹੈ ਤੇ ਕਿੰਨੇ ਵਿਅਕਤੀ ਉਹਦੇ 'ਚ ਨਾਮਜ਼ਦ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਨਵਪ੍ਰੀਤ ਸਿੰਘ SHO ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ
ਸਭ ਤੋਂ ਪਹਿਲਾਂ ਮੈਂ ਇਹ ਪਰਚੇ ਬਾਰੇ ਪੁੱਛਣਾ ਚਾਹੂੰਗੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਪਰਚੇ ਦੀ ਚਰਚਾ ਬਹੁਤ ਜ਼ਿਆਦਾ ਹੋ ਗਈ ਆ ਤੇ ਇਸ ਕਰਕੇ ਤੁਹਾਨੂੰ ਵੀ ਮਤਲਬ ਬੋਲਣਾ ਪੈਣਾ ਆ, ਦੱਸਣਾ ਪੈਣਾ ਹੈ ਕਿ ਪਰਚਾ ਕੌਣ ਲੇਡੀ ਸੀ, ਕਿੱਥੋਂ ਦੀ ਸੀ ਉਹ ਤੇ ਕਿਹੜੀ ਕਿਹੜੀ ਧਾਰਾ ਕਿਹੜੇ ਕਿਹੜੇ ਵਿਅਕਤੀ ਤੇ ਲੱਗੀ ਆ।
ਜੀ। ਮੈਮ, ਇੱਕ FIR number 89 ਜਿਹੜੀ ਹੈਗੀ ਰਜਿਸਟਰ ਹੋਈ ਸੀ ਡੇਟਡ 27/6/2025 ਅੰਡਰ ਸੈਕਸ਼ਨ 318 61(2) BNSS ਤੇ ਜਿਹੜੀ ਪੁਰਾਣੀ 420 ਤੇ 120 ਵੀ ਹੁੰਦੀ ਸੀ IPC ਦੀ, ਉਹਦੇ ਰੈਲੇਵੈਂਟ ਸੈਕਸ਼ਨ।
ਠੀਕ ਹੈ ਜੀ।
ਇਹ ਐਕਚੁਅਲੀ ਇੱਕ ਸਟੇਟਮੈਂਟ ਰਿਕਾਰਡ ਕਰਵਾਈ ਸੀਗੀ ਵੀਰਪਾਲ ਕੌਰ, ਪਤਨੀ ਸਵਰਗੀ ਜਸਕਰਨ ਸਿੰਘ, ਵਾਸੀ ਕਰੀਰਵਾਲੀ, ਜ਼ਿਲ੍ਹਾ ਫਰੀਦਕੋਟ ਦੀ।
ਹੂੰ
ਇਹਨਾਂ ਨੇ ਸਟੇਟਮੈਂਟ ਰਿਕਾਰਡ ਕਰਵਾਈ ਸੀਗੀ ਕਿ ਇਹਨਾਂ ਦੇ ਜਿਹੜੇ ਹੈਗੇ ਹਸਬੈਂਡ ਦੀ ਡੈਥ ਹੋ ਗਈ ਸੀਗੀ ਕੈਂਸਰ ਕਰਕੇ 2022 ਦੇ ਵਿੱਚ, ਤੇ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੀ ਆ, ਤੇ ਇਹਨਾਂ ਦੇ ਹਸਬੈਂਡ ਨੇ ਇੱਕ ਟਰੈਕਟਰ ਦੇ ਨਾਮ ਕਰਾਇਆ ਹੋਇਆ ਸੀ, ਆਪਦੇ ਟਰੈਕਟਰ ਸੀਗਾ ਉਹਨਾਂ ਕੋਲ ਸੋਨਾਲੀਕਾ 2021 ਮਾਡਲ।
ਹੂੰ ਹੂੰ
ਉਹਨਾਂ ਦੀ ਮੌਤ ਤੋਂ ਉਦੋਂ ਉਹਨਾਂ ਨੇ ਜਿਹੜਾ ਟਰੈਕਟਰ ਸੀਗਾ ਡਾਊਨ ਪੇਮੈਂਟ ਕਰਕੇ ਬਾਕੀ ਜਿਹੜਾ ਹੈਗਾ ਲੋਨ ਤੇ ਲਿਆ ਹੋਇਆ ਸੀ ਟਰੈਕਟਰ, ਤੇ ਉਸ ਤੋਂ ਨਾਲ ਉਹਨਾਂ ਨੇ ਜਿਹੜਾ ਹੈਗਾ ਜਦੋਂ ਕਿਸ਼ਤ ਜਾਂਦੀ ਸੀਗੀ ਲੋਨ ਦੀ ਤੇ ਨਾਲ ਬੀਮਾ ਵੀ ਕਰਵਾਇਆ ਹੋਇਆ ਸੀ ਆਪਦੇ ਲੋਨ ਇੰਸ਼ੋਰਡ ਦਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ ਤਾਂ ਜਿਹੜੀ ਬੀਮਾ ਕੰਪਨੀ ਸੀਗੀ ਉਹਨਾਂ ਨੇ ਜਿਹੜਾ ਹੈਗਾ ਲੋਨ ਦਾ ਪੈਸਾ ਜਿਹੜਾ ਹੈਗਾ ਟਰੈਕਟਰ ਦੀ ਜਿਹੜੀ ਲੋਨ ਵਾਲੀ ਕੰਪਨੀ ਸੀ ਉਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਕਰਕੇ ਤੇ ਟਰੈਕਟਰ ਦੀ ਜਿਹੜੀ ਹਾਈਪੋਥੀਕੇਸ਼ਨ ਹੋਈ ਵੀ ਸੀ ਉਹ ਕਲੀਅਰ ਹੋ ਕੇ ਤੇ ਟਰੈਕਟਰ ਨਰੋਲ ਹੋ ਗਿਆ ਸੀਗਾ, ਟਰੈਕਟਰ ਦੇ ਉੱਪਰ ਕੋਈ ਵੀ ਲੋਨ ਸਟੈਂਡ ਨਹੀਂ ਕਰਦਾ ਸੀਗਾ।
ਹੂੰ ਠੀਕ ਹੈ।
ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਲੀਗਲ ਵਾਰਸ ਸੀਗੇ ਉਹਦੇ ਮੰਮੀ ਡੈਡੀ ਤੇ ਉਹਦੀ ਵਾਈਫ ਤੇ ਬੱਚੇ ਛੋਟੇ ਸੀਗੇ ਤੇ ਉਹਨਾਂ ਦੇ ਬਿਹਾਫ ਤੇ ਉਹਦੀ ਮਦਰ ਵੱਲੋਂ ਸਾਈਨ ਹੋਏ ਸੀਗੇ, ਤੇ ਬਾਕੀ ਜਿਹੜੇ ਸਾਰਿਆਂ ਨੇ ਐਫੀਡੇਵਿਟਸ ਲੈ ਕੇ ਆਪਦੀ ਰਜਾਮੰਦੀ ਤਹਿਤ ਉਹਨਾਂ ਨੇ ਰਜਾਮੰਦੀ ਦਿੱਤੀ ਸੀਗੀ ਵੀ ਜਿਹੜਾ ਹੈਗਾ ਇਹ ਟਰੈਕਟਰ ਲੇਡੀ ਦੇ ਨਾਮ, ਜਿਹੜਾ ਉਹਦੀ ਵਾਈਫ ਦੇ ਨਾਮ ਹੋ ਜੇ।
ਹੂੰ ਹੂੰ ਠੀਕ ਹੈ।
ਤੇ ਉਸੇ ਚੱਕਰ 'ਚ ਜਿਹੜਾ ਹੈਗਾ ਉਹਨਾਂ ਦਾ ਰਿਸ਼ਤੇਦਾਰ ਸੀਗਾ, ਮਾਮਾ ਉਹਦਾ ਪਰਮਜੀਤ ਸਿੰਘ, ਜਿਹੜਾ ਕਿ ਉਹ ਟਰੈਕਟਰ ਨੂੰ ਹੀ ਅੱਗੇ ਕਿਰਾਏ ਤੇ ਆਪ ਚਲਾਉਂਦਾ ਸੀ ਜਾਂ ਉਹ ਕਿਸੇ ਨੂੰ ਹੋਰ ਦਿੱਤਾ ਹੋਇਆ ਸੀਗਾ। ਤੇ ਉਹ ਟਰੈਕਟਰ ਉਹਨਾਂ ਨੇ ਜਿਹੜਾ ਹੈਗਾ ਨਾਮ ਕਰਾਉਣ ਵਾਸਤੇ ਜਿਹੜਾ ਹੈਗਾ ਜੈਤੋ ਤਹਿਸੀਲ ਦੇ ਵਿੱਚ ਜਿਹੜਾ ਹੁਕਮ ਚੰਦ ਸੀਗਾ, ਮੈਂ ਪਹਿਲਾਂ ਵੀ ਜਿਹੜਾ ਹੈਗਾ ਕਲੀਅਰ ਕੀਤਾ ਤੇ ਮੈਂ ਇਹ ਵੀ ਹੁਣ ਵੀ ਕਲੀਅਰ ਕਰਦਾ ਵੀ ਇੱਕ ਜਿਹੜਾ ਪੱਤਰਕਾਰ, ਬਤੌਰ ਪੱਤਰਕਾਰ ਜਿਹੜਾ ਹੁਕਮ ਚੰਦ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋਈ, ਕੋਈ ਉਹਦੇ ਖਬਰਾਂ ਦੇ ਵਿੱਚ ਜਾਂ ਜਿਹੜਾ ਹੈਗਾ ਕੋਈ ਪੱਤਰਕਾਰਤਾ ਦੇ ਵਿੱਚ ਕੋਈ ਆਪਣਾ ਉਹਦੀ ਕੋਈ ਉਹ ਕੀਤਾ ਹੋਵੇ, ਉਹਨੇ ਕੋਈ ਅਮੈਲਗਮੇਸ਼ਨ ਕੀਤੀ ਹੋਵੇ, ਉਸ ਰਿਗਾਰਡਿੰਗ ਕਾਰਵਾਈ ਨਹੀਂ ਹੋਈ ਉਹਦੇ ਤੇ।
ਹੂੰ
ਉਹ ਜੈਤੋ ਤਹਿਸੀਲ ਸਾਹਿਬ ਕੰਪਲੈਕਸ ਦੇ ਵਿੱਚ ਜਿਹੜਾ ਹੈਗਾ ਆ ਇੱਕ ਵੈਂਡਰ ਵਾਂਗੂ ਕੰਮ ਕਰਦਾ, ਲੋਕਾਂ ਦੇ ਕੰਮ ਕਰਾਉਣੇ ਕਚਹਿਰੀਆਂ 'ਚ, ਕੋਈ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਕੋਈ ਕਚਹਿਰੀਆਂ ਦਾ ਹੋਰ ਕੰਮ ਆ ਕੋਈ, ਉਹ ਐਸਾ ਬੂਥ ਲਿਆ ਹੋਇਆ, ਉਸ ਕੰਮ ਕਰਦਾ, ਉੱਥੇ ਬਥੇਰੇ ਜਾਣੇ ਕਰਦੇ ਆ।
ਹੂੰ ਅੱਛਾ, ਸਾਈਡ ਤੇ। ਹੂੰ
ਤਾਂ ਉਹਦੇ ਵਿੱਚ ਜੇ ਉਹਨੇ ਉਸ ਕੰਮ ਦੀ ਕਪੈਸਿਟੀ ਦੇ ਵਿੱਚ ਜੇ ਉਹਨੇ ਕੋਈ ਫਰਾਡ ਕੀਤਾ ਜਾਂ ਕੀਤਾ, ਤਾਂ ਉਸ ਕਪੈਸਿਟੀ ਦੇ ਵਿੱਚ ਪਰਚਾ ਹੋਇਆ, ਨਾ ਕਿ ਬਤੌਰ ਪੱਤਰਕਾਰ ਜਾਂ ਉਹ ਚੀਜ਼ ਤੇ ਹੋਇਆ। ਤਾਂ ਇਹ ਚੀਜ਼ ਨੂੰ ਬਿਨਾਂ ਵਜ੍ਹਾ ਤੂਲ ਦਿੱਤੀ ਜਾ ਰਹੀ ਹੈ ਕਿ ਇੱਕ ਪੱਤਰਕਾਰ ਦੇ ਤੌਰ ਤੇ ਪਰਚਾ ਹੋਇਆ।
ਹੂੰ
ਪੱਤਰਕਾਰਤਾ ਦਾ ਜਾਂ ਉਹਦੇ ਪੱਤਰਕਾਰ ਪ੍ਰੋਫੈਸ਼ਨ ਨਾਲ ਜਿਹੜਾ ਹੈਗਾ ਇਸ ਪਰਚੇ ਦਾ ਕੋਈ ਲੈਣਾ ਦੇਣਾ ਨਹੀਂ, ਮੈਂ ਗੱਲ ਕਲੀਅਰ ਕਰ ਦਿੰਦਾ।
ਹੂੰ
ਇਹ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਉਹਦੇ ਤੇ FIR lodge ਹੋਈ ਆ।
ਹੂੰ ਪਰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪਿਛਲੇ 4-5 ਦਿਨਾਂ ਤੋਂ ਇੱਕੋ ਹੀ ਗੱਲ ਵਾਇਰਲ ਹੋ ਰਹੀ ਹੈ ਕਿ ਸਿਆਸਤ ਕਰਵਾ ਰਹੀ ਹੈ ਜਾਂ ਸਿਆਸੀ ਦਬਾਅ 'ਚ ਆ ਕੇ SHO ਨੇ ਇਹ ਪਰਚਾ ਕੱਟ ਦਿੱਤਾ, MLA ਦੀ ਸ਼ਹਿ ਦੇ ਉੱਤੇ ਪਰਚਾ ਕੱਟਿਆ ਗਿਆ।
ਤੇ
ਇਹ ਥੋੜਾ ਜਿਹਾ ਮਤਲਬ ਕਲੀਅਰ ਕਰੋ, ਕਿਉਂਕਿ ਸਵਾਲਾਂ ਦੇ ਘੇਰੇ ਦੇ ਵਿੱਚ ਫਿਰ ਖਾਕੀ ਵੀ ਆ ਜਾਂਦੀ ਹੈ।
ਮੈਮ, ਸਾਡਾ ਤਾਂ ਹੁਣ ਇਹ ਹੈ ਵੀ ਸਾਡਾ ਕੰਮ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਨਾ। ਸਾਡੇ ਕੋਲ ਜਦੋਂ ਕੋਈ ਕੰਪਲੇਂਟ ਆਉਂਦੀ ਹੈ ਤਾਂ ਜਿਹੜਾ ਹੈਗਾ ਜੇ ਪ੍ਰਾਈਮਾ ਫੈਸ਼ਾ ਜੋ ਆਫੈਂਸ ਬਣਦਾ, ਉਹ ਉਹਦੇ ਅਕੋਰਡਿੰਗ ਜਿਹੜੀ ਕਿ FIR register ਕਰਕੇ ਸਾਡਾ ਮੈਟਰ ਹੁੰਦਾ ਇਨਵੈਸਟੀਗੇਟ ਕਰਨ ਦਾ।
ਹੂੰ
ਤਾਂ ਸਾਡਾ ਤਾਂ ਹੁਣ ਜੇ ਉਸ ਹਿਸਾਬ ਨਾਲ ਜੇ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਰਿਸਪੌਂਸ ਦੇਣ ਲੱਗ ਪਈਏ ਤਾਂ ਅਸੀਂ ਕਿੰਨਾ ਕੁ ਦੇਵਾਂਗੇ, ਹੈ ਨਾ?
ਹੂੰ
ਸਾਡੇ ਵਾਸਤੇ ਤਾਂ ਉਹ ਲੇਡੀ ਵੀ ਕਹੀ ਜਾਂਦੀ ਹੈ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਤੇ ਇਹ ਕਹਿ ਰਹੇ ਗਲਤ ਕਾਰਵਾਈ ਕਰਤੀ, ਤੇ ਪੁਲਿਸ ਕਿੱਧਰਲੇ ਪਾਸੇ ਜਾਵੇ?
ਅੱਛਾ, ਠੀਕ ਹੈ। ਹਾਂ, ਤੁਸੀਂ ਤਾਂ ਦੋਨੇ ਪਾਸੇ ਘਿਰ ਗਏ।
ਕਿਸੇ ਪਾਸੇ ਤਾਂ ਕਰਨਾ ਹੀ ਪਊਗਾ ਨਾ। ਅਸੀਂ ਤਾਂ ਲਾਅ ਦੇ ਅਕੋਰਡਿੰਗ ਚੱਲਣਾ, ਸਾਡਾ ਕੰਮ ਆ। ਕੋਈ ਕੁਛ ਵੀ ਬੋਲੀ ਜਾਂਦਾ, ਉਹ ਚੀਜ਼ਾਂ ਨਾਲ ਜਿਹੜਾ ਹੈਗਾ ਸਾਡਾ ਕੋਈ ਸੰਬੰਧ ਨਹੀਂ।
ਹੂੰ
ਸਾਡਾ ਐਸ ਪਰ ਲਾਅ ਜੋ ਸਾਡਾ ਪ੍ਰੋਸੀਜਰ ਬਣਦਾ, ਅਸੀਂ FIR lodge ਕੀਤੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ
ਜਿਹੜੇ ਹੈਗੇ ਆ ਹਜੇ ਤੱਕ ਜਿੰਨੇ ਐਵੀਡੈਂਸ ਆਏ, ਉਹਨਾਂ ਬਾਰੇ ਮੈਂ ਤੁਹਾਨੂੰ ਅਪਰਾਈਜ਼ ਕਰਵਾ ਦੂੰਗਾ। ਬਾਕੀ ਜਿਹੜੇ ਕਿ ਫਰਦਰ ਇਨਵੈਸਟੀਗੇਸ਼ਨ ਤੇ ਹੋਰ ਐਵੀਡੈਂਸ ਆਉਂਦੇ ਆ ਤਾਂ ਉਸ ਅਕੋਰਡਿੰਗ ਜਿਹੜੀ ਹੈਗੀ ਤਫਤੀਸ਼ ਅੱਗੇ ਜਾਊਗੀ।
ਤੁਸੀਂ ਆਪਦਾ ਪੱਖ ਪਹਿਲਾਂ ਰੱਖਿਆ ਨਹੀਂ ਸੀ ਸਰ ਕਿਤੇ ਵੀ ਤੁਸੀਂ? ਕਿਉਂਕਿ ਜਦੋਂ ਇੱਕਦਮ ਇਲਜ਼ਾਮ ਲੱਗਦੇ ਆ ਤਾਂ ਇੱਕਦਮ ਸਾਰੀ ਜਨਤਾ ਹੈ ਜਿਹੜੀ ਉਹ ਖਿਲਾਫ ਹੋ ਜਾਂਦੀ ਹੈ ਪੁਲਿਸ ਪਾਰਟੀ ਦੇ ਜਾਂ ਮੌਜੂਦਾ ਸਰਕਾਰ ਦੇ। ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਦੇ ਉਸ ਅੱਖ ਨਾਲ ਦੇਖਿਆ ਜਾ ਹੀ ਨਹੀਂ ਸਕਦਾ।
ਹਾਂਜੀ,
ਇਹ ਇਹਨਾਂ ਦੀ ਮਤਲਬ ਬਦਕਿਸਮਤੀ ਹੁੰਦੀ ਹੈ।
ਇਹ ਜੀ ਜਿਹੜਾ ਹੈਗਾ ਡਿਜੀਟਲ ਪ੍ਰੈਸ ਕਲੱਬ ਜਿਹੜਾ ਹੈਗਾ, ਇਹਨਾਂ ਦੇ ਜਿਹੜੇ ਹੈਗੇ ਆ ਮੈਂਬਰ ਸੀਗੇ, ਉਹ ਜਿਹੜੇ ਹੈਗੇ ਆ FIR lodge ਹੋਣ ਤੋਂ ਇੱਕ ਜਾਂ 2 ਦਿਨ ਬਾਅਦ ਜਿਹੜੇ ਹੈਗੇ ਆ ਮੇਰੇ ਕੋਲ ਆ ਕੇ ਗਏ ਸੀ ਇੱਥੇ।
ਅੱਛਾ।
ਤਾਂ ਮੇਰੇ ਤੋਂ ਜਿਹੜਾ ਹੈਗਾ ਪਰਚੇ ਬਾਰੇ ਪੁੱਛ ਕੇ ਵੀ ਗਏ ਸੀ, ਤਾਂ ਉਹਨਾਂ ਨੂੰ ਮੈਂ ਡਿਟੇਲਸ ਡਾਕੂਮੈਂਟਸ ਵੀ ਦਿਖਾਏ ਸੀ ਤੇ ਉਹਨਾਂ ਦੀ ਪ੍ਰੋਪਰ ਤਸੱਲੀ ਕਰਾਈ ਸੀਗੀ।
ਅੱਛਾ।
ਤਸੱਲੀ ਕਰਾ ਕੇ ਉਹ ਗਏ ਵੀ ਸੀਗੇ, ਠੀਕ ਆ ਵੀ ਚਲੋ ਜੋ ਹੈਗਾ ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਸਮਹਾਉ ਦੂਜੇ ਤੀਜੇ ਦਿਨ ਉਹਨਾਂ ਨੇ ਜਿਹੜਾ ਹੈਗਾ ਨਿਊਜ਼ ਚਲਾਉਣੀ ਕਰਤੀ। ਇਵਨ ਮੇਰਾ ਵਰਜ਼ਨ ਲੈ ਕੇ ਗਏ ਸੀਗੇ, ਉਹਨਾਂ ਨੇ ਜਿਹੜੀ ਪਹਿਲੀ ਨਿਊਜ਼ ਲਾਈ ਸੀਗੀ, ਮੇਰਾ ਵਰਜ਼ਨ ਲੈਣ ਦੇ ਬਾਵਜੂਦ ਵੀ ਉਹ ਵਰਜ਼ਨ ਜਿਹੜਾ ਹੈਗਾ ਆਪਦੀ ਨਿਊਜ਼ ਦੇ ਵਿੱਚ ਨਹੀਂ ਚਲਾਇਆ ਉਹਨਾਂ ਵੱਲੋਂ।
ਹੂੰ ਕਿਹਨਾਂ ਦੇ ਵੱਲੋਂ ਨਹੀਂ ਚਲਾਇਆ ਗਿਆ ਇਹ?
ਲੋਕਵਾਸ ਦੇ ਅਮਰਿੰਦਰਜੀਤ ਸਿੱਧੂ ਵੀ ਡਿਸਟ੍ਰਿਕਟ ਮੇਰਾ ਵਰਜ਼ਨ ਲੈ ਕੇ ਗਏ ਸੀਗੇ।
ਅੱਛਾ, ਉਹਨਾਂ ਨੇ ਤੁਹਾਡਾ ਵਰਜਨ ਲਿਆ ਸੀ।
ਵਰਜ਼ਨ ਇਨ ਦਾ ਸੈਂਸ ਕਿ ਨੋਟਡ ਵਰਜ਼ਨ ਲੈ ਕੇ ਗਏ ਸੀਗੇ, ਜਸਟ ਉਹਨਾਂ ਨੇ ਮਾਈਕ ਲਾ ਕੇ ਨਹੀਂ ਲਿਆ ਸੀਗਾ।
ਅੱਛਾ, ਓਕੇ।
ਸਾਰਾ ਪ੍ਰੋਪਰ ਉਹਨਾਂ ਨੂੰ ਜਿਹੜਾ ਹੈਗਾ ਮੈਂ ਦਿੱਤਾ ਸੀਗਾ ਤੇ ਬਾਕੀ ਵਰਜ਼ਨ ਲੈਣ ਲਈ ਮੈਂ ਹਜੇ ਵੀ ਓਪਨ, ਹਜੇ ਵੀ ਆ ਸਕਦੇ, ਮੋਸਟ welcome.
ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਕਿ ਵੀ ਭਾਈ ਤੁਸੀਂ ਚਲਾਇਆ ਨਹੀਂ ਉਹ, ਜਾਂ ਮਤਲਬ ਕਿਉਂਕਿ ਜਦੋਂ ਇੱਕ ਚੀਜ਼ ਚਲਾਉਂਦੇ ਆ ਤੇ ਚੈਨਲ ਦਾ ਫਰਜ਼ ਹੁੰਦਾ ਕਿ ਦੂਜੀ ਵੀ ਨਾਲ ਹੀ ਚਲਾਈ ਜਾਵੇ ਜਾਂ ਇੱਕ ਦਿਨ ਬਾਅਦ ਚਲਾ ਦਿੱਤੀ ਜਾਵੇ ਘੱਟੋ ਘੱਟ, ਜੇ ਉਹ ਕਿਸੇ ਟੈਕਨੀਕਲ ਵਜ੍ਹਾ ਕਰਕੇ ਜਾਂ ਨਹੀਂ ਹੋ ਸਕੀ।
ਮੈਂ ਪੁੱਛਿਆ ਸੀਗਾ ਜੀ ਉਹਨਾਂ ਤੋਂ ਤੇ ਉਹਦੇ ਵਿੱਚ ਜਿਹੜਾ ਹੈਗਾ ਮੇਰਾ ਵਰਜ਼ਨ ਇੱਥੋਂ ਲੈ ਕੇ ਗਏ ਸੀ। ਮੈਂ ਕਿਹਾ ਤੁਸੀਂ ਵਰਬਲ ਵਰਜ਼ਨ ਦੱਸ ਦਿਓ ਵੀ ਇਸ SHO ਨੂੰ ਮੀਟ ਕੀਤਾ ਸੀਗਾ ਤੇ ਉਹਨਾਂ ਦਾ ਜਿਹੜਾ ਹੈਗਾ ਆਹ ਕਹਿਣਾ, ਐਟਲੀਸਟ ਜਿਹੜਾ ਹੈਗਾ ਬੇਸਿਕ ਜਿਹੜੀ ਰਿਪੋਰਟਿੰਗ ਆ, ਉਹਦਾ ਇਹੀ ਮਕਸਦ ਹੁੰਦਾ ਵੀ ਜਿਹੜਾ ਹੈਗਾ ਇੱਕ ਤਰਫ ਦਾ ਜੋ ਜੋ ਕਹਿਣਾ ਚਾਹੁੰਦੇ ਇੱਕ ਪਾਰਟੀ ਦਾ, ਉਹਦਾ ਪੱਖ ਰੱਖਿਆ ਜਾਵੇ, ਦੂਜੀ ਪਾਰਟੀ ਦਾ ਰੱਖਿਆ ਜਾਵੇ, ਤੀਜਾ ਪੁਲਿਸ ਦਾ ਪੱਖ ਲਿਆ ਜਾਵੇ। ਤਾਂ ਜਿਹੜਾ ਹੈਗਾ ਪੱਖ ਲੈਣ ਤੋਂ ਬਾਅਦ ਜਿਹੜਾ ਫੈਸਲਾ ਉਹ ਲੋਕਾਂ ਦੇ ਉੱਪਰ ਜਾਂ ਜਿਹੜਾ ਵਿਊਅਰ ਆ ਉਹਦੇ ਉੱਪਰ ਹੋਣਾ ਚਾਹੀਦਾ ਵੀ ਕੀ ਇਹਦਾ ਕੀ ਇੰਪਲੀਕੇਸ਼ਨ ਹੈ, ਕੀ ਸਹੀ ਹੈ, ਕੀ ਗਲਤ ਹੈ।
ਉਹਦੇ ਉੱਪਰ ਕੀ ਰਿਪਲਾਈ ਆਇਆ ਉਹਨਾਂ ਦਾ?
ਹਾਂਜੀ, ਉਹਨਾਂ ਨੇ ਕਿਹਾ ਵੀ ਜਿਹੜਾ ਹੈਗਾ ਵੀ ਇਹ ਵਰਜ਼ਨ ਦੀ ਮੈਨੂੰ ਖਬਰ ਦੇ ਵਿੱਚ ਮੈਨੂੰ ਤੁਹਾਡੇ ਵਰਜ਼ਨ ਦੀ ਲੋੜ ਨਹੀਂ, ਇਹ ਸਾਡੀ ਜਥੇਬੰਦੀ ਵੱਲੋਂ ਤੁਹਾਡਾ ਬਿਆਨ ਆ। ਤਾਂ ਮੇਰੀ WhatsApp chat ਹੋਈ ਸੀ ਉਹਨਾਂ ਨਾਲ, ਹੁਣ ਉਹ ਮੈਂ ਮੈਸੇਜ ਉਹਨਾਂ ਨੇ ਡਿਲੀਟ ਕਰਤੇ, ਬਟ ਮੈਂ ਸਕਰੀਨਸ਼ਾਟ ਹੈਗਾ ਮੇਰੇ ਕੋਲ ਉਸ ਚੀਜ਼ ਦਾ।
ਅੱਛਾ, ਦਿਖਾ ਸਕਦੇ ਹੋ ਸਰ? ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ ਕਿ ਥੋੜਾ ਨੇੜੇ ਕਰ ਦਿਓ ਕੈਮਰਾ। ਠੀਕ ਹੈ ਜੀ। ਜੇਕਰ ਇਸ ਵਰਜਨ ਨੂੰ ਲੈ ਕੇ ਜਾਂ ਜੇ ਇੱਕ ਵਰਜਨ ਨਾ ਲਿਆ ਜਾਵੇ, ਜੇ ਕੋਈ ਕਿਸੇ ਤਰੀਕੇ ਦੀ ਬੰਦਾ ਕਾਰਵਾਈ ਕਰਦਾ, ਫਿਰ ਗੱਲ ਪੱਤਰਕਾਰਤਾ ਤੇ ਆ ਜਾਂਦੀ ਹੈ, ਫਿਰ ਪੱਤਰਕਾਰ ਇਕੱਠੇ ਹੋ ਜਾਂਦੇ ਆ। ਜੇ ਪੱਖ ਨਹੀਂ ਲੈਂਦੇ ਤਾਂ ਸਮਾਜ ਦੇ ਵਿੱਚ ਮੈਸੇਜ ਗਲਤ ਚਲਾ ਜਾਂਦਾ, ਤਾਂ ਤੁਸੀਂ ਦੋਨੇ ਪਾਸੇ ਹੀ ਫਸ ਗਏ।
ਸਾਡਾ ਕੰਮ ਹੈ ਜੀ ਆਪਦਾ ਕੰਮ ਕਰਨਾ। ਸਾਡੀ ਜੋਬ ਥੋੜੀ ਜਿਹੀ ਇਸ ਟਾਈਪ ਦੀ ਹੈ ਵੀ ਜਿਹੜੇ ਕਿ ਸਾਡੇ ਤੇ ਐਲੀਗੇਸ਼ਨ ਸਾਰੇ ਲੱਗਦੇ ਰਹਿੰਦੇ ਆ, ਬਟ ਅਸੀਂ ਕਾਨੂੰਨ ਦੇ ਮੁਤਾਬਕ, ਲਾਅ ਦੇ ਮੁਤਾਬਕ ਅਸੀਂ ਸਹੀ ਰਹਿਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਉਹ ਸਹੀ ਹਾਂ, ਇਸ ਕੇਸ ਦੇ ਵਿੱਚ ਵੀ ਸਹੀ ਹਾਂ। ਲਾਅ ਤੋਂ ਬਿਯੋਂਡ ਅਸੀਂ ਜਿਹੜਾ ਹੈਗਾ ਕੋਈ ਵੀ ਕੰਮ ਕਿਸੇ ਵੀ ਪ੍ਰਕਾਰ ਦਾ ਨਹੀਂ ਕੀਤਾ।
ਜਿਹੜਾ ਇਹ 420 ਦਾ ਪਰਚਾ ਹੁੰਦਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਕੱਟਿਆ ਜਾਂਦਾ ਹੈ ਕਿ ਪਹਿਲਾਂ ਵੀ ਕੱਟ ਦਿੱਤਾ ਜਾਂਦਾ ਬਿਆਨਾਂ ਦੇ ਬਿਹਾਫ ਤੇ?
ਬੇਸਿਕਲੀ ਤੁਸੀਂ FIR ਦਾ ਮਤਲਬ ਹੀ ਦੱਸ ਦਿਓ, first information report, that means ਵੀ ਪਹਿਲੀ ਆਪਣੇ ਕੋਈ ਇਨਫੋਰਮੇਸ਼ਨ ਆਈ ਹੈ, ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਕਰਦੇ ਹਾਂ।
ਅੱਛਾ।
ਜਿਹੜਾ ਹੁਣ 420 ਦਾ, ਇਹਦੇ ਵਿੱਚ ਆਪਾਂ ਪ੍ਰਾਈਮਾ ਫੇਸ਼ਾ ਦੇਖਣਾ ਹੁੰਦਾ ਵੀ ਕੋਈ ਅਫੈਂਸ ਮੇਕ ਆਊਟ ਹੁੰਦਾ ਬਿਆਨ ਦੇ ਵਿੱਚ, ਤਾਂ ਜੇ ਅਫੈਂਸ ਮੇਕ ਆਊਟ ਹੁੰਦਾ ਤਾਂ ਜਿਹੜਾ ਹੈਗਾ ਐਸ ਪਰ ਲਾਅ ਸਾਨੂੰ FIR lodge ਕਰਕੇ ਇਨਵੈਸਟੀਗੇਸ਼ਨ ਚਲਾਉਣੀ ਪੈਂਦੀ ਹੈ।
ਠੀਕ ਹੈ ਜੀ,
ਤਾਂ ਇਹਦੇ ਵਿੱਚ ਜਿਹੜੇ ਹੈਗੇ ਬੇਸਿਕਸ ਐਵੀਡੈਂਸ ਜਿਹੜੇ ਹੈਗੇ, ਮੈਂ ਤੁਹਾਨੂੰ ਸ਼ਾਰਟਸ ਵੀ ਲੈਣੇ ਚਾਹੋਗੇ ਤਾਂ ਲੈ ਸਕਦੇ ਹੋ, ਬਟ ਬੇਸਿਕ ਦੱਸ ਦਿੰਦਾ ਮੈਂ।
ਦਿਖਾ ਦਿਓ। ਹਾਂਜੀ,
ਇਹਨਾਂ ਨੇ ਐਕਚੁਅਲੀ ਕੀ ਕੀਤਾ ਵੀ ਜਿਹੜੀ ਲੇਡੀ ਦੇ ਨਾਂ ਦੇ ਉੱਪਰ ਇਹਨਾਂ ਨੇ ਸਟਾਂਪ ਪਰਚੇਜ਼ ਕੀਤਾ ਡਿਸਟ੍ਰਿਕਟ ਫਾਜ਼ਿਲਕਾ ਤੋਂ, ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਆਪਾਂ ਸਟਾਂਪ ਪਰਚੇਜ਼ ਕਰਦੇ ਹਾਂ ਤਾਂ ਉੱਥੇ ਆਪਣੇ ਸਾਈਨ ਹੁੰਦੇ ਆ ਰਜਿਸਟਰ ਤੇ।
ਨਾਲ। ਅੱਛਾ ਜੀ।
ਤੇ ਉਹ ਲੇਡੀ ਅੱਜ ਤੱਕ ਕਦੇ ਵੀ ਜਿਹੜੀ ਫਾਜ਼ਿਲਕਾ ਨਹੀਂ ਗਈ, ਉਹ ਗਈ ਨਹੀਂ।
ਅੱਛਾ,
ਉਹ ਸਟਾਂਪ ਵੈਂਡਰ ਜਾਂ ਉਹਦੀ ਵੀ ਜਿਹੜੀ ਹੈਗੀ ਭੂਮਿਕਾ, ਉਹ ਜਾਂਚ ਕਰਾਂਗੇ, ਸਾਡੀ ਇਨਵੈਸਟੀਗੇਸ਼ਨ ਦਾ ਪ੍ਰੋਸੈਸ ਆ ਪ੍ਰੋਪਰ, ਉਹ ਚੱਲ ਚੱਲ ਰਿਹਾ ਸਾਡਾ ਆਲਰੇਡੀ।
ਠੀਕ ਹੈ, ਓਕੇ।
ਤੇ ਉੱਥੇ ਉਸ ਤੋਂ ਬਾਅਦ ਇਹਨਾਂ ਨੇ ਸਟਾਂਪ ਲੈਣ ਤੋਂ ਬਾਅਦ ਫਾਜ਼ਿਲਕਾ ਤੋਂ ਉਹ ਅਟੈਸਟਡ ਕਰਵਾਇਆ ਮੁਕਤਸਰ ਤੋਂ, ਤੇ ਉਸ ਤੋਂ ਬਾਅਦ ਨਾਮ ਕਰਾਉਣ ਲਈ ਜਿਹੜਾ ਹੈਗਾ ਅਪਲਾਈ ਕੀਤੀ ਹੈ, ਜਿਹੜੀ ਐਪਲੀਕੇਸ਼ਨ ਉਹ ਕੀਤੀ ਹੈ ਫਿਰੋਜ਼ਪੁਰ RTO।
ਅੱਛਾ ਜੀ, ਠੀਕ ਹੈ।
ਤੇ ਜਿਹੜੇ ਬੰਦੇ ਦੇ ਨਾਮ ਕਰਵਾਇਆ ਉਹ ਬੰਦਾ ਹੈਗਾ ਮਲੋਟ ਦਾ।
ਤੇ ਚਾਰ ਜੇ ਅਲੱਗ-ਅਲੱਗ ਜਗ੍ਹਾ ਤੇ ਯੂਜ਼ ਕੀਤੇ ਆ ਵੀ ਜੇ ਜਿਹੜਾ ਜੈਨੂਇਨ ਕੰਮ ਹੁੰਦਾ, ਉਹ ਇੱਕ ਹੀ ਜਗ੍ਹਾ ਤੋਂ ਸਟਾਮ ਮਿਲਦੇ, ਉੱਥੋਂ ਹੀ ਕੰਮ ਹੁੰਦਾ ਸਾਰਾ ਕੁਝ, ਉਹ ਜੈਨੂਇਨ ਚੱਲਦਾ ਆਪਣਾ ਜਿਵੇਂ ਵੀ ਹੈਗਾ। ਵਿੱਚ ਡਾਕੂਮੈਂਟਸ ਰੱਖ ਕੇ ਜਿਹੜੇ ਹੈਗੇ ਸਾਈਨਸ ਲੇਡੀ ਤੋਂ ਕਰਵਾਏ ਗਏ ਆ ਤੇ ਉਸ ਮੁਤਾਬਕ ਅਸੀਂ ਜਿਹੜੇ ਹੈਗੇ ਬੇਸਿਕ ਡਾਕੂਮੈਂਟਸ ਜਿਹੜੇ ਹੈਗੇ ਲਏ ਆ।
ਅੱਛਾ ਅੱਛਾ
ਸਟਾਮ ਜਿਹੜੇ ਐਫੀਡੇਵਿਟ 3 ਦਿਨ ਪਹਿਲਾਂ ਪ੍ਰਿਪੇਅਰ ਹੋਇਆ ਹੋਇਆ, ਸਟਾਮ ਜਿਹੜਾ ਪਰਚੇਸ ਬਾਅਦ ਚ ਹੋਇਆ ਹੋਇਆ, ਕਾਫੀ ਮਤਲਬ ਐਲਗਮੇਸ਼ਨ ਜਿਹੜੇ ਡਾਕੂਮੈਂਟ ਲਾ, ਜਿਹੜੇ ਡਾਕੂਮੈਂਟਸ ਆ, ਉਹ ਉਹਨਾਂ ਨਾਲ ਛੇੜਛਾੜ ਨਹੀਂ ਹੋ ਸਕਦੀ, ਉਹ ਮੈਂ ਵੀ ਨਹੀਂ ਕਰ ਸਕਦਾ, ਕੋਈ ਵਿਭਾਗ ਵੀ ਨਹੀਂ ਕਰ ਸਕਦਾ ਇਸ ਕੰਮ ਨੂੰ।
ਅੱਛਾ। ਇਹ ਸਟਾਮ ਕਿੱਦਣ ਖਰੀਦਿਆ ਗਿਆ ਤੇ ਇਹ ਚੈੱਕ ਆਊਟ ਕਦੋਂ ਹੋਏ ਆ?
ਇਹ ਸਟਾਮ 6 ਮਈ ਨੂੰ ਜਿਹੜਾ ਹੈਗਾ ਜਦੋਂ ਟ੍ਰਾਂਸਫਰ ਵਾਸਤੇ ਪਰਚੇਜ਼ ਹੋਇਆ ਫਾਜ਼ਿਲਕਾ ਡਿਸਟ੍ਰਿਕਟ ਤੋਂ, ਬਟ ਜਿਹੜਾ ਐਫੀਡੇਵਿਟ ਸੀਗਾ, ਉਹ ਜਿਹੜਾ ਸਟਾਮ ਦੇ ਨਾਲ ਐਫੀਡੇਵਿਟ ਲੱਗਦਾ, ਉਹ 3 ਤਰੀਕ ਨੂੰ, ਮਤਲਬ 3 ਦਿਨ ਪਹਿਲਾਂ ਬਣਿਆ ਹੋਇਆ ਉਹ।
ਅੱਛਾ, ਇਹ ਕਿੱਦਾਂ ਪੋਸੀਬਲ ਆ?
ਇਹੀ ਤਾਂ ਫਰਾਡ ਹੈ ਜੀ।
ਅੱਛਾ, ਠੀਕ ਹੈ।
ਹਾਂਜੀ, 3 ਦਿਨ।
ਮਤਲਬ ਖਰੀਦੇ ਜਿਹੜੀ ਚੀਜ਼ 6 ਨੂੰ, ਇਹ ਹੋ ਸਕਦਾ ਸੀ ਕਿ ਇਹਦੇ 3 ਨੂੰ ਲੈ ਕੇ ਆਉਂਦੇ, 6 ਨੂੰ ਟੈਸਟਡ ਹੋਣੀ ਸੀ, ਪਰ ਇਹਨਾਂ ਨੇ ਉਲਟ ਕੀਤਾ ਆ।
ਹਾਂਜੀ, ਉਲਟਾ ਜੀ।
ਇਹਦਾ ਮਤਲਬ ਜਿਹੜਾ ਉਹ ਪਹਿਲਾਂ ਸੀ, ਉਹ ਸਟਾਮ ਉਸ ਤੋਂ ਵੀ ਪਹਿਲਾਂ ਦਾ ਖਰੀਦਿਆ ਹੋਇਆ।
ਹਾਂਜੀ ਹਾਂਜੀ, ਸਟਾਮ ਬਾਅਦ 'ਚ ਖਰੀਦਿਆ ਜੀ, ਐਫੀਡੇਵਿਟ ਜਿਹੜਾ ਪਹਿਲਾਂ ਬਣਾਇਆ, ਨੋਟਰਾਈਜ਼ਡ ਵੀ 3 ਤਰੀਕ ਨੂੰ ਹੀ ਕਰਾਇਆ ਹੋਇਆ ਹੈ।
ਠੀਕ ਹੈ, ਓਕੇ,
ਤੇ ਫਿਰ ਦੂਜੀ ਚੀਜ਼ ਹੈ ਵੀ ਜੈਤੋ ਹੈ ਜੀ, ਉਹ ਪਾਰਟੀ ਵੀ ਜੈਤੋ ਦੀ ਰਹਿਣ ਵਾਲੀ ਹੈ, ਜਿਹੜੇ ਬੰਦੇ ਨੇ ਪਰਚੇਜ਼ ਕੀਤਾ ਉਹ ਮਲੋਟ ਦਾ ਰਹਿਣ ਵਾਲਾ।
ਠੀਕ ਹੈ।
ਫਾਜ਼ਿਲਕਾ ਕਿੱਥੋਂ ਆ ਗਿਆ? ਫਾਜ਼ਿਲਕਾ ਐਂਗਲ, ਫਾਜ਼ਿਲਕਾ ਸਟਾਮ ਤਾਂ ਹੈ ਨਹੀਂ, ਹਰ ਇੱਕ ਡਿਸਟ੍ਰਿਕਟ ਦੇ ਵਿੱਚ 4 4 5 5 ਸਟਾਮ ਵੈਂਡਰ ਇੱਕ ਤਹਿਸੀਲ 'ਚ ਬੈਠੇ ਆ, ਕਿਤੋਂ ਵੀ ਸਟਾਮ ਲੈ ਸਕਦੇ ਹਾਂ।
ਹੂੰ ਹੂੰ ਹੂੰ
ਕੀ ਫਾਜ਼ਿਲਕਾ ਤੁਹਾਨੂੰ ਜਾਣ ਦੀ ਲੋੜ ਹੈ? ਕੀ ਅਮੈਲਗਮੇਸ਼ਨ? ਉਹ ਸਬਜੈਕਟ ਟੂ ਇਨਵੈਸਟੀਗੇਸ਼ਨ ਆ, ਐਡਵਾਂਸ ਆ ਕਹਿਣਾ ਇਸ ਚੀਜ਼ ਲਈ। ਅਸੀਂ ਜਿਹੜਾ ਹੈਗਾ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ, ਉਹਦੇ 'ਚ ਜੇ ਹੋਰ ਵੀ ਕਿਸੇ ਦਾ ਰੋਲ ਆਉਂਦਾ ਤਾਂ ਅਸੀਂ ਉਹ ਵੀ ਚੀਜ਼ਾਂ ਕਰਾਂਗੇ।
ਹੂੰ
ਇਹ 'ਚ ਹੁਕਮ ਚੰਦ ਇਕੱਲਾ ਨਹੀਂ ਹੈਗਾ, ਇਹ ਪਰਚਾ ਜਿਹੜਾ ਹੈਗਾ, ਇਹ ਵਿੱਚ ਹੁਕਮ ਚੰਦ ਇੱਕ ਪਾਰਟ ਆ।
ਹੂੰ
ਹੁਕਮ ਚੰਦ ਇੱਕ ਵਨ ਆਫ the accused. ਹੁਕਮ ਚੰਦ ਦੇ ਨਾਲ ਜਿਹੜੇ ਹੈਗੇ ਮੇਨ ਅਕਿਊਜ਼ਡ ਆ ਪਰਮਜੀਤ ਸਿੰਘ, ਜਿਹੜਾ ਲੇਡੀ ਦਾ ਮਾਮਾ ਹੈ।
ਓਕੇ। ਹੂੰ
ਇਹ ਠੱਗੀ ਵੱਜਣ ਦੇ ਵਿੱਚ ਜਾਂ ਜਿਹੜਾ ਹੈਗਾ ਡਾਕੂਮੈਂਟਸ ਪ੍ਰਪੇਅਰ ਕਰਨ ਦੇ ਵਿੱਚ ਹੁਕਮ ਚੰਦ ਨੇ ਰੋਲ ਨਿਭਾਇਆ, ਪਰ ਜਿਹੜਾ ਮੇਨ ਸੂਤਰਧਾਰ ਆ ਉਹਦਾ ਮਾਮਾ ਹੈ।
ਹੂੰ ਠੀਕ ਹੈ ਜੀ।
ਤਾਂ ਜੇ ਅਸੀਂ ਇਹਦੇ ਚ ਤਿੰਨ ਅਕਿਊਜ਼ਡ ਆ, ਤੀਜਾ ਜਿਹਦੇ ਨਾਮ ਤੇ ਟਰੈਕਟਰ ਆ।
ਹੂੰ
ਹੁਣ ਜਿਹੜੀ ਲੇਡੀ ਆ, ਉਹਦੇ ਖਾਤੇ ਦੇ ਵਿੱਚ ਕੋਈ ਬੈਂਕ ਐਂਟਰੀ ਨਹੀਂ, ਕੋਈ ਉਹਨੂੰ ਪੈਸਾ ਨਹੀਂ ਮਿਲਿਆ, ਤੇ ਉਹ ਪਹਿਲਾਂ ਸਾਡੇ ਕੋਲ ਆ ਕੇ ਉਹ ਵੀ ਆਪਦਾ, ਉਹਦਾ ਵੀ ਪੱਖ ਆ, ਉਹਦੇ ਲਈ ਵੀ ਕਾਨੂੰਨ ਸੇਮ ਆ, ਤੇ ਉਹਦਾ ਵੀ ਪੱਖ ਜਿਹੜਾ ਹੈਗਾ ਸਾਨੂੰ ਰੱਖਣਾ ਪਊਗਾ ਲਾਅ ਦੇ ਵਿੱਚ, ਸਾਡਾ ਕੰਮ ਆ ਆਪਦਾ ਕਰਨਾ।
ਹੂੰ ਹੂੰ
ਤੇ ਮੇਰੀ ਜਥੇਬੰਦੀ ਨੂੰ ਵੀ ਇਹ ਬੇਨਤੀ ਹੈ ਵੀ I am open to all, ਮੈਂ ਆਪਦੇ ਆਫਿਸ ਬੈਠਾ, ਜੇ ਕਿਸੇ ਨੇ ਕੋਈ ਕਲੀਅਰ ਕਰਨਾ ਹੈ ਵੀ ਇਹਦੇ 'ਚ ਕੀ ਗੱਲ ਆ ਕੀ ਨਹੀਂ, ਐਟਲੀਸਟ ਤੁਸੀਂ ਸੱਚਾਈ ਜਾਣੋ।
ਹੂੰ ਹੂੰ
ਜੇ ਤੁਸੀਂ ਤੁਹਾਡੀ ਤਸੱਲੀ ਹੁੰਦੀ ਆ ਵੀ ਹਾਂ ਠੀਕ ਆ, ਤਾਂ then ਠੀਕ ਆ। ਜੇ ਤੁਸੀਂ ਕਹਿੰਦੇ ਹੋ ਵੀ ਨਹੀਂ ਗਲਤ ਆ, ਤਾਂ ਸਟਿਲ ਜਿਹੜਾ ਹੈਗਾ ਤੁਸੀਂ ਤੁਹਾਡੇ ਕੋਲ ਰਾਈਟ ਆ ਪ੍ਰੋਟੈਸਟ ਕਰਨ ਦਾ, ਤੁਸੀਂ ਕਰੋ, ਬਟ ਪਹਿਲਾਂ ਪੱਖ ਤਾਂ ਜਾਣੋ ਨਾ।
ਹੂੰ
ਅੱਜ ਵੀ ਹੁਣ ਜਿਵੇਂ ਪ੍ਰੋਟੈਸਟ ਕੀਤਾ ਸੀਗਾ, ਉੱਥੇ ਮੇਰੀ ਕਾਫੀ ਬੰਦਿਆਂ ਨਾਲ ਗੱਲ ਹੋਈ, ਉਹਨਾਂ ਨੂੰ ਗੱਲ ਦਾ ਹੀ ਨਹੀਂ ਪਤਾ ਵੀ ਕੀ ਗੱਲ ਪਿੱਛੇ ਪ੍ਰੋਟੈਸਟ ਕਰ ਰਹੇ ਹਾਂ ਅਸੀਂ, ਬਸ ਇੰਨਾ ਪਤਾ ਵੀ ਪਰਚਾ ਹੋਇਆ, ਪਰਚੇ 'ਚ ਕੀ ਆ, ਕਿਹਨੇ ਕੀਤਾ, ਕੀ ਚੀਜ਼ ਆ, ਇਹ ਗੱਲ ਦਾ ਨਹੀਂ।
ਹੂੰ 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 ਬਿਲਕੁਲ, ਅਸੀਂ ਖੁਦ ਉਹ ਕਰ
ਹੁਣ ਭੋਲੇ ਭਾਲੇ ਬੰਦਿਆਂ ਦਾ ਆਪਾਂ ਨਜਾਇਜ਼ ਫਾਇਦਾ ਉਠਾਉਣਾ ਜਾਂ ਉਹ ਕਰਨਾ, ਉਹ ਇੱਕ ਸਮਾਜ ਲਈ ਮਾੜੀ ਗੱਲ ਆ।
ਹੂੰ
ਤੇ ਜਿਹੜੀ ਲੇਡੀ ਗਰੀਬਡ ਆ, ਉਹ ਵੀ ਇੱਕ ਗਰੀਬ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀ ਆ, ਉਹਦਾ ਵੀ ਪੱਖ ਆ, ਜਥੇਬੰਦੀਆਂ ਨੂੰ ਉਹਦਾ ਵੀ ਪੱਖ ਦੇਖਣਾ ਚਾਹੀਦਾ।
ਹੂੰ ਹੂੰ
ਦੇਖ ਕੇ ਨਿਊਟਰਲ ਫੈਸਲਾ ਲਓ, ਸਾਡੇ ਤੇ ਨਾ ਛੱਡੋ। ਸਾਡਾ ਜਿਹੜਾ ਪੱਖ ਆ ਇਨਵੈਸਟੀਗੇਸ਼ਨ ਦਾ, ਕੋਈ ਜਾਣਨਾ ਚਾਹਣਾ, ਮੈਂ ਆਫਿਸ ਬੈਠਾ, ਜਦੋਂ ਮਰਜ਼ੀ ਆ ਕੇ ਮੇਰਾ ਪੁੱਛ ਸਕਦਾ, ਜਾਣ ਸਕਦਾ।
ਹੂੰ
I'm free, I'm open to all. ਸਾਰਿਆਂ ਨੂੰ ਮੈਂ ਜਿਹੜਾ ਹੈਗਾ ਦੱਸੂਗਾ ਵੀ ਆਹ ਇਨਵੈਸਟੀਗੇਸ਼ਨ ਆ, ਸਾਡੇ ਕੋਲ ਐਵੀਡੈਂਸ ਹੈ, ਜੇ ਤੁਸੀਂ ਜਿਹੜਾ ਹੈਗਾ ਅਪਰਾਈਜ਼ ਕਰਦੇ ਹੋ ਐਵੀਡੈਂਸ ਨੂੰ, ਠੀਕ ਆ। ਵੈਸੇ ਲਗਭਗ ਜਿੰਨੇ ਜਣੇ ਆਏ ਆ, ਤਸੱਲੀ ਹੋ ਕੇ ਗਈ ਹੈ ਇਹਨਾਂ ਦੀ। ਡਿਸਟ੍ਰਿਕਟ ਦੇ ਜਿੰਨੇ ਆਗੂ ਸੀਗੇ, ਉਹਨਾਂ ਨੇ ਤਾਂ ਦੇਖਿਆ ਲਗਭਗ ਸਾਰਿਆਂ ਨੇ ਜਿਹੜੇ ਮੇਰੇ ਕੋਲ ਆਏ ਆ।
ਠੀਕ ਹੈ ਜੀ।
ਉਹਨਾਂ ਦੀ ਤਸੱਲੀ ਹੈ, ਸਾਰਿਆਂ ਨੇ ਸਮਝਿਆ ਇਹ ਗੱਲ ਨੂੰ। ਦੂਜਾ ਪੱਤਰਕਾਰ ਭਾਈਚਾਰਾ ਜਿਹੜਾ, ਉਹਨਾਂ ਨੂੰ ਵੀ ਪਤਾ ਵੀ ਇਸ FIR ਦਾ ਪੱਤਰਕਾਰਤਾ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਇੱਕ ਮਤਲਬ ਫੇਕ ਏਜੰਡਾ ਜਾਂ ਚਲਾ ਕੇ ਜੇ ਉਵੇਂ ਕੀਤਾ ਜਾ ਰਿਹਾ ਬਸ। ਬਾਕੀ ਮੇਰੀ ਲੋਕਾਂ ਨੂੰ ਇਹ ਗੁਜ਼ਾਰਿਸ਼ ਆ ਵੀ ਜਿਹੜਾ ਹੈਗਾ ਸਹੀ ਚੀਜ਼ ਦੇਖਣ ਤੇ ਆਪਦਾ ਜਿਹੜਾ ਹੈਗਾ ਸਹੀ ਹੱਕ ਦੇ ਵਿੱਚ ਸਟੈਂਡ ਲੈਣ, ਤਾਂ ਜੋ ਜਿਹੜਾ ਹੈਗਾ ਕਿਸੇ ਜੇ ਗਰੀਬ ਲਈ ਨਾਲ ਬੇਇਨਸਾਫੀ ਹੋਈ ਹੈ ਤਾਂ ਉਹਦਾ ਵੀ ਧਿਆਨ ਰੱਖਿਆ ਜਾਵੇ, ਜਿਹੜਾ ਹੈਗਾ ਕੋਈ ਏਜੰਡਾ ਨਾ ਚਲਾਇਆ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ sir, thank you so much.